Sukhbir Singh Badal ਨੇ ਸਿੰਘ ਸਾਹਿਬਾਨ ਤੋਂ ਤਨਖਾਹ ਤੇ ਜਲਦ ਫੈਸਲਾ ਲੈਣ ਦੀ ਕੀਤੀ ਅਪੀਲ। ਅਕਾਲ ਤਖਤ ਸਾਹਿਬ ਦੇ ਸਕੱਤਰੇਤ 'ਚ ਸੌਂਪੀ ਅਰਜ਼ੀ। ਕਿਹਾ, ਤਨਖਾਹੀਆ ਐਲਾਨੇ ਜਾਣ ਨੂੰ ਬੀਤ ਚੁੱਕੇ ਨੇ 2.5 ਮਹੀਨੇ। ਦਰਬਾਰ ਸਾਹਿਬ 'ਚ ਅਰਜ਼ੀ ਸੌਂਪਦੇ ਹੋਏ ਸੁਖਬੀਰ ਸਿੰਘ ਬਾਦਲ ਦੇ ਲੱਗੀ ਸੱਟ, ਪੈਰ 'ਚ ਹੋਇਆ ਹੈਅਰਲਾਈਨ ਫ੍ਰੈਕਚਰ। ਪੈਰ 'ਚ ਦਰਦ ਹੋਣ ਕਾਰਨ ਗੁਰੂ ਰਾਮਦਾਸ ਹਸਪਤਾਲ 'ਚ ਲਿਜਾਏ ਗਏ। ਪੰਜਾਬ ਯੂਨੀਵਰਸਿਟੀ 'ਚ ਪੁਲਿਸ ਨਾਲ ਭਿੜੇ ਵਿਦਿਆਰਥੀ, ਵਾਈਸ ਚਾਂਸਲਰ ਖਿਲਾਫ ਕਰ ਰਹੇ ਸਨ ਪ੍ਰਦਰਸ਼ਨ, ਰੋਕੇ ਜਾਣ ਤੇ ਪੁਲਿਸ ਨਾਲ ਖੈਬੜੇ। ਚੰਡੀਗੜ੍ਹ 'ਚ ਜਲਦ ਬਣੇਗੀ ਹਰਿਆਣਾ ਵਿਧਾਨ ਸਭਾ ਦੀ ਨਵੀਂ ਬਿਲਡਿੰਗ। ਕੇਂਦਰ ਵਾਤਾਵਰਣ ਮੰਤਰਾਲੇ ਨੇ ਜ਼ਮੀਨ ਨੂੰ ਲੈ ਕੇ ਦਿੱਤੀ ਮਨਜ਼ੂਰੀ। ਚੰਡੀਗੜ੍ਹ 'ਚ 10 ਏਕੜ 'ਚ ਬਣੇਗੀ ਹਰਿਆਣਾ ਦੀ ਵਿਧਾਨ ਸਭਾ। ਹਰਿਆਣਾ ਤੇ ਚੰਡੀਗੜ੍ਹ ਵਿਚਾਲੇ ਜ਼ਮੀਨ ਦੀ ਅਦਲਾ ਬਦਲੀ ਤੇ ਆਪ ਅਤੇ ਅਕਾਲੀ ਦਲ ਨੇ ਜਤਾਇਆ ਸਖਤ ਇਤਰਾਜ਼। ਕਿਹਾ, ਪੰਜਾਬ ਦੇ ਹੱਕ ਤੇ ਡਾਕਾ ਮਾਰਨ ਦੀ ਕੀਤੀ ਜਾ ਰਹੀ ਕੋਸ਼ਿਸ਼, ਹਰਿਆਣਾ ਨੂੰ ਨਹੀਂ ਦੇਵਾਂਗੇ 1 ਇੰਚ ਵੀ ਜ਼ਮੀਨ। ਸੀਐਮ ਮਾਨ ਨੇ ਪਰਾਲੀ ਤੇ ਇਲਜ਼ਾਮ ਤਰਾਸ਼ੀਆਂ ਦੀ ਥਾਂ ਹੱਲ ਕੱਢਣ ਦੀ ਦਿੱਤੀ ਨਸੀਹਤ। ਬੋਲੇ, ਇਹ ਇੱਕ ਨਹੀਂ ਕਈ ਸੂਬਿਆਂ ਦੀ ਸਮੱਸਿਆ, ਨਹੀਂ ਚੱਲੇਗੀ ਬਲੇਮ ਗੇਮ। ਵੜਿੰਗ ਨਾਲ ਕੈਂਪੇਨ 'ਚ ਦਿਖੇ ਦਲਵੀਰ ਗੋਲਡੀ ਨੂੰ ਲੈ ਕੇ ਕਾਂਗਰਸ 'ਚ ਨਵਾਂ ਕਲੇਸ਼। ਪ੍ਰਤਾਪ ਬਾਜਵਾ ਬੋਲੇ, ਜਿਹੜਾ ਮਰਜ਼ੀ ਜਿਹਦੀ ਮਰਜ਼ੀ ਕੈਂਪੇਨ 'ਚ ਫਿਰਦਾ ਰਹੇ, ਮੇਰੀ ਮਰਜ਼ੀ ਬਿਨਾਂ ਪਾਰਟੀ 'ਚ ਨਹੀਂ ਹੋਵੇਗੀ ਵਾਪਸੀ। ਬੁਲਡੋਜ਼ਰ ਐਕਸ਼ਨ ਤੇ ਸੁਪਰੀਮ ਕੋਰਟ ਦੇ ਵੱਲੋਂ ਗਾਈਡਲਾਈਨਸ ਤੈਅ, ਕੋਈ ਵੀ ਬਿਲਡਿੰਗ ਢਾਉਣ ਤੋਂ ਪਹਿਲਾਂ ਨੋਟਿਸ ਜਾਰੀ ਕਰਨਾ ਜ਼ਰੂਰੀ। ਨੋਟਿਸ ਦੇ 15 ਦਿਨਾਂ ਤੱਕ ਨਹੀਂ ਕੀਤੀ ਜਾ ਸਕਦੀ ਕਾਰਵਾਈ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ। News18 punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਨ ਤੋਂ ਸਭ ਤੋਂ ਪਹਿਲਾਂ ਗੱਲ ਕਰਾਂਗੇ ਹਰਿਆਣਾ ਵਿਧਾਨ ਸਭਾ ਦੀ ਨਵੀਂ ਬਿਲਡਿੰਗ ਦੀ। ਚੰਡੀਗੜ੍ਹ 'ਚ ਜਲਦ ਬਣੇਗੀ ਹਰਿਆਣਾ ਵਿਧਾਨ ਸਭਾ ਦੀ ਨਵੀਂ ਬਿਲਡਿੰਗ। ਕੇਂਦਰ ਵਾਤਾਵਰਣ ਮੰਤਰਾਲੇ ਨੇ ਹਰਿਆਣਾ ਨੂੰ ਇਸ ਬਾਬਤ ਮਨਜ਼ੂਰੀ ਜੋ ਹੈ ਉਹ ਦੇ ਦਿੱਤੀ ਹੈ ਤੇ ਚੰਡੀਗੜ੍ਹ 'ਚ 10 ਏਕੜ ਜ਼ਮੀਨ ਤੇ ਹਰਿਆਣਾ ਦੀ ਵਿਧਾਨ ਸਭਾ ਬਣੇਗੀ, ਯਾਨੀ ਕਿ ਨਵੀਂ ਬਿਲਡਿੰਗ ਬਣਾਈ ਜਾਏਗੀ। ਬਦਲੇ 'ਚ ਹਰਿਆਣਾ ਸਰਕਾਰ ਚੰਡੀਗੜ੍ਹ ਨੂੰ ਜ਼ਮੀਨ ਦੇਵੇਗੀ। ਪੰਚਕੂਲਾ 'ਚ ਚੰਡੀਗੜ੍ਹ ਨੂੰ 12 ਏਕੜ ਜ਼ਮੀਨ ਇਸ ਬਦਲੇ ਦੇਵੇਗੀ ਹਰਿਆਣਾ ਗਵਰਨਮੈਂਟ, ਹਰਿਆਣਾ ਪ੍ਰਸ਼ਾਸਨ। ਤੇ ਇਸ ਦੇ ਵਿਚਾਲੇ ਚੰਡੀਗੜ੍ਹ ਵਿੱਚ ਹਰਿਆਣਾ ਵਿਧਾਨ ਸਭਾ ਦੀ ਨਵੀਂ ਇਮਾਰਤ ਦੇ ਨਿਰਮਾਣ ਦਾ ਰਸਤਾ ਹੁਣ ਸਾਫ਼ ਹੋ ਚੁੱਕਿਆ ਹੈ, ਕਿਉਂਕਿ ਜ਼ਮੀਨ ਵਿਧਾਨ ਸਭਾ ਦੀ ਬਦਲੇ ਪ੍ਰਸ਼ਾਸਨ ਨੂੰ ਦਿੱਤੀ ਜਾਣੀ ਹੈ, ਯਾਨੀ ਕਿ ਬਦਲੇ 'ਚ ਜ਼ਮੀਨ ਦਿੱਤੀ ਜਾਣੀ ਹੈ ਜੋ ਨਵੀਂ ਬਿਲਡਿੰਗ ਜਿੱਥੇ ਬਣੇਗੀ। ਸੰਵੇਦਨਸ਼ੀਲ ਜ਼ੋਨ ਸੰਬੰਧੀ ਜੋ ਰੁਕਾਵਟਾਂ ਸਨ, ਉਹਨਾਂ ਨੂੰ ਵੀ ਦੂਰ ਜੋ ਹੈ ਉਹ ਕਰ ਲਿਆ ਗਿਆ ਹੈ। ਵਿਧਾਨ ਸਭਾ ਦੇ ਸਾਬਕਾ ਸਪੀਕਰ ਗਿਆਨਚੰਦ ਗੁਪਤਾ ਨੇ ਚੰਡੀਗੜ੍ਹ ਵਿੱਚ ਹਰਿਆਣਾ ਵਿਧਾਨ ਸਭਾ ਦੀ ਨਵੀਂ ਇਮਾਰਤ ਦੀ ਉਸਾਰੀ ਦਾ ਯਤਨ ਦਾ ਕੰਮ ਸ਼ੁਰੂ ਕਰ ਦਿੱਤਾ ਹੈ। ਚੰਡੀਗੜ੍ਹ ਪ੍ਰਸ਼ਾਸਨ ਨੇ ਵਿਧਾਨ ਸਭਾ ਦੀ ਇਮਾਰਤ ਬਣਾਉਣ ਲਈ ਹਰਿਆਣਾ ਨੂੰ ਜ਼ਮੀਨ ਦੇਣ ਦੇ ਪ੍ਰਸਤਾਵ ਤੇ ਸਹਿਮਤੀ ਜਤਾਈ ਸੀ, ਪਰ ਵਾਤਾਵਰਣ, ਐਨਵਾਇਰਮੈਂਟ ਅਤੇ ਜੰਗਲਾਂ ਦੀ ਮਨਜ਼ੂਰੀ ਦਾ ਹਵਾਲਾ ਦਿੰਦੇ ਹੋਏ ਇਸ ਨੂੰ ਰੋਕ ਦਿੱਤਾ ਗਿਆ ਸੀ। ਇਸ ਤੋਂ ਬਾਅਦ ਹਰਿਆਣਾ ਸਰਕਾਰ ਨੇ ਬਦਲਾਅ ਦੇ ਲਈ ਕੇਂਦਰ ਵਾਤਾਵਰਣ ਮੰਤਰਾਲੇ ਨੂੰ ਪ੍ਰਸਤਾਵ ਭੇਜਿਆ ਸੀ, ਪ੍ਰਪੋਜ਼ਲ ਭੇਜਿਆ ਸੀ, ਜਿਸ ਤੇ ਕੇਂਦਰ ਸਰਕਾਰ ਨੇ ਹੁਣ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ, ਯਾਨੀ ਕਿ ਰਸਤਾ ਹੁਣ ਸਾਫ਼ ਹੋ ਚੁੱਕਿਆ ਹੈ। ਪ੍ਰਸ਼ਾਸਨ ਮੁਤਾਬਿਕ ਪੰਚਕੂਲਾ ਖੇਤਰ ਤੋਂ ਹਰਿਆਣਾ ਨੂੰ ਮਿਲੀ ਜ਼ਮੀਨ ਚੰਡੀਗੜ੍ਹ ਦੇ IT park ਦੀ 123 ਏਕੜ ਜ਼ਮੀਨ ਦੇ ਨਾਲ ਲੱਗਦੀ ਹੈ। ਜੁਲਾਈ 2022 ਵਿੱਚ ਜੈਪੁਰ ਵਿੱਚ NZC ਦੀ ਮੀਟਿੰਗ ਵਿੱਚ ਕੇਂਦਰ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਵੀ ਨਵੀਂ ਵਿਧਾਨ ਸਭਾ ਦੀ ਇਮਾਰਤ ਲਈ ਚੰਡੀਗੜ੍ਹ ਵਿੱਚ ਜ਼ਮੀਨ ਦੇਣ ਦੇ ਪ੍ਰਸਤਾਵ ਨੂੰ ਮਨਜ਼ੂਰੀ ਦਿੱਤੀ ਸੀ। ਨਵੀਂ ਅਸੈਂਬਲੀ ਲਈ ਚੰਡੀਗੜ੍ਹ ਦੇ ਵੱਲੋਂ ਰੇਲਵੇ ਸਟੇਸ਼ਨ ਤੋਂ IT park ਨੂੰ ਜਾਣ ਵਾਲੀ ਸੜਕ ਨੇੜੇ 10 ਏਕੜ ਜ਼ਮੀਨ ਜੋ ਹੈ ਉਹ ਅਲਾਟ ਕੀਤੀ ਗਈ ਹੈ। ਆਹੀ ਉਹ ਜ਼ਮੀਨ ਹੈ ਜਿੱਥੇ ਕਿ ਹਰਿਆਣਾ ਵਿਧਾਨ ਸਭਾ ਦੀ ਨਵੀਂ ਬਿਲਡਿੰਗ ਬਣਾਈ ਜਾਏਗੀ। ਹਰਿਆਣਾ ਨੂੰ ਨਵੀਂ ਵਿਧਾਨ ਸਭਾ ਦੇ ਲਈ ਚੰਡੀਗੜ੍ਹ ਜ਼ਮੀਨ ਮਿਲਣ ਤੇ ਬਵਾਲ ਮਚਦਾ ਹੋਇਆ ਵਿਖਾਈ ਦੇ ਰਿਹਾ ਹੈ, ਕਿਉਂਕਿ ਆਮ ਆਦਮੀ ਪਾਰਟੀ ਤੇ ਅਕਾਲੀ ਦਲ ਦੇ ਵੱਲੋਂ ਇਸ ਦਾ ਸਖਤ ਵਿਰੋਧ ਕੀਤਾ ਗਿਆ ਹੈ। ਆਮ ਆਦਮੀ ਪਾਰਟੀ ਦਾ ਕਹਿਣਾ ਹੈ ਕਿ ਚੰਡੀਗੜ੍ਹ ਤੋਂ ਪੰਜਾਬ ਦਾ ਹੱਕ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪੰਜਾਬ ਦੇ ਪਿੰਡਾਂ ਦੀ ਜ਼ਮੀਨ ਤੇ ਚੰਡੀਗੜ੍ਹ ਵਸਿਆ ਹੋਇਆ ਹੈ। ਪੰਜਾਬ ਦੇ ਹੱਕ ਖੋਣਾ ਚਾਹੁੰਦੀ ਹੈ ਬੀਜੇਪੀ। ਆਮ ਆਦਮੀ ਪਾਰਟੀ ਦੇ ਵੱਲੋਂ ਆ ਤਰਕ ਸਟੇਟਮੈਂਟ ਦਿੱਤੀ ਗਈ। ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦਾ ਕਹਿਣਾ ਹੈ ਕਿ ਪੰਜਾਬ ਦੇ ਹੱਕਾਂ ਤੇ ਇੱਕ ਹੋਰ ਵੱਡਾ ਡਾਕਾ ਮਾਰ ਲਿਆ ਗਿਆ ਹੈ। ਚੰਡੀਗੜ੍ਹ 'ਚ ਹਰਿਆਣਾ ਦਾ ਕਬਜ਼ਾ ਕਰਵਾਉਣ ਦੀ ਸਾਜ਼ਿਸ਼ ਰਚੀ ਜਾ ਰਹੀ ਹੈ। ਚੰਡੀਗੜ੍ਹ ਦੀ 1 ਇੰਚ ਜ਼ਮੀਨ ਅਸੀਂ ਹਰਿਆਣਾ ਨੂੰ ਨਹੀਂ ਦੇਵਾਂਗੇ। ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ।
ਜੇ ਉਹ 12 ਏਕੜ ਜ਼ਮੀਨ ਹਰਿਆਣਾ ਚੰਡੀਗੜ੍ਹ ਪ੍ਰਸ਼ਾਸਨ ਨੂੰ ਦੇਣ ਦੀ ਬਜਾਏ ਉੱਥੇ ਆਪਣੀ ਵਿਧਾਨ ਸਭਾ ਕਿਉਂ ਨਹੀਂ ਬਣਾ ਲੈਂਦਾ? ਇਹਦਾ ਸਿੱਧਾ ਜਿਹਾ ਇਹ ਮਤਲਬ ਹੈਗਾ ਕਿ ਕੇਂਦਰ ਦੀ ਜਿਹੜੀ ਬੀਜੇਪੀ ਸਰਕਾਰ ਹੈ, ਕਿਸੇ ਨਾ ਕਿਸੇ ਢੰਗ ਨਾਲ ਜਿਹੜਾ ਹੈਗਾ ਚੰਡੀਗੜ੍ਹ ਦੇ ਉੱਤੋਂ ਪੰਜਾਬ ਦਾ ਜਿਹੜਾ ਹੱਕ ਹੈ ਉਹ ਕਮਜ਼ੋਰ ਕਰਨਾ ਚਾਹੁੰਦੀ। ਪਤਾ ਨਹੀਂ ਚੰਡੀਗੜ੍ਹ ਦੇ ਨਾਲ, ਪੰਜਾਬ ਦੇ ਨਾਲ ਜਿਹੜਾ ਹੈਗਾ ਕੇਂਦਰ ਦੀ ਬੀਜੇਪੀ ਨੂੰ ਐਸਾ ਕੀ ਗੁੱਸਾ ਹੈ ਕਿ ਉਹ ਪੰਜਾਬ ਨੂੰ ਹਰ ਤਰੀਕੇ ਦੇ ਨਾਲ ਬਰਬਾਦ ਕਰਨਾ ਚਾਹੁੰਦੇ ਆ, ਪੰਜਾਬ ਦੇ ਹੱਕ ਖੋਹਣਾ ਚਾਹੁੰਦੇ ਆ, ਪੰਜਾਬ ਨੂੰ ਪਰੇਸ਼ਾਨ ਕਰਨਾ ਚਾਹੁੰਦੇ ਆ। ਤੁਸੀਂ ਦੇਖੋ, ਲਗਾਤਾਰ ਜਿਹੜਾ ਹੈਗਾ ਉਹ ਕੇਂਦਰ ਦੀ ਸਰਕਾਰ ਐਸੇ ਕਾਨੂੰਨ ਬਣਾ ਰਹੀ ਹੈ, ਇਸ ਤਰੀਕੇ ਦਾ ਧੱਕਾ ਕਰ ਰਹੀ ਹੈ, ਜਿਸ ਤਰੀਕੇ ਨਾਲ ਜਿਹੜਾ ਪੰਜਾਬ ਹੈ ਉਹ ਉਸ ਨੂੰ ਲਗਾਤਾਰ ਕਮਜ਼ੋਰ ਕੀਤਾ ਜਾ ਸਕੇ। ਅਸੀਂ ਸਾਰੇ ਇਸ ਦੇ ਉੱਤੇ ਚੁੱਪ ਨਹੀਂ ਬੈਠ ਸਕਦੇ। ਪੰਜਾਬ ਦੇ ਉੱਤੇ ਬੁਨਿਆਦੀ ਤੌਰ ਤੇ, ਸਮਾਜਿਕ ਤੌਰ ਤੇ, ਸੱਭਿਆਚਾਰਕ ਤੌਰ ਤੇ, ਆਰਥਿਕ ਤੌਰ ਦੇ ਉੱਤੇ ਚੰਡੀਗੜ੍ਹ ਦੇ ਉੱਤੇ ਪੰਜਾਬ ਦਾ ਹੱਕ ਹੈਗਾ ਔਰ ਇਹ ਹੱਕ ਨੂੰ, ਇਸ ਹਕੂਕ ਨੂੰ ਕਾਇਮ ਰੱਖਣ ਵਾਸਤੇ ਅਸੀਂ ਹਰ ਤਰ੍ਹਾਂ ਦੀ ਲੜਾਈ ਹੈ ਜਿਹੜੀ ਉਹ ਲੜਾਂਗੇ।
ਦੂਜੇ ਪਾਸੇ ਜਿਹੜੀ ਵੱਖਰੀ ਜ਼ਮੀਨ ਹਰਿਆਣਾ ਅਸੈਂਬਲੀ ਨੂੰ ਸੀ, ਉਹ ਫਿਰ ਕਨਸੋਆਂ ਆਉਣ ਲੱਗ ਗਈਆਂ ਕਿ ਉਹਦੀ ਐਨਵਾਇਰਮੈਂਟ ਕਲੀਅਰੈਂਸ ਦਿੱਤੀ ਗਈ ਹੈ, ਜਿਹੜੀ ਮੈਂ ਸਮਝਦਾ ਸਭ ਤੋਂ ਵੱਡਾ ਇਹ ਧੱਕਾ ਜਿਹੜਾ ਹੈਗਾ ਉਹ ਹੋਏਗਾ ਅਗਰ ਇਹ ਕੰਮ ਜਿਹੜਾ ਪੰਜਾਬ ਨਾਲ ਕੀਤਾ ਜਾਂਦਾ, ਕਿ ਤੁਸੀਂ ਰਾਜਧਾਨੀ ਦੇਣੀ ਤਾਂ ਕੀ, ਪੱਕੇ ਤੌਰ ਤੇ ਜਵਾਬ ਦੇਣ ਲੱਗੇ ਹੋ ਪੰਜਾਬ ਨੂੰ ਕਿ ਇਹ ਰਾਜਧਾਨੀ ਹੁਣ ਤੁਹਾਨੂੰ ਨਹੀਂ ਮਿਲ ਸਕਦੀ। ਇਸ ਕਰਕੇ ਇਹੋ ਜਿਹੀਆਂ ਚੁਣੌਤੀਆਂ ਨੇ।
ਅੱਜ ਹਰਿਆਣਾ ਦੀ ਦੁਬਾਰਾ ਚੰਡੀਗੜ੍ਹ ਦੇ ਵਿੱਚ ਵਿਧਾਨ ਸਭਾ ਬਣਾਏ ਜਾਣ ਦੇ ਵਾਸਤੇ ਜਿਹੜੀ ਜ਼ਮੀਨ ਅਲਾਟ ਕੀਤੀ ਗਈ ਹੈ, ਉਹਦੀ ਅਸੀਂ ਸਾਰੇ ਨਿਖੇਧੀ ਕਰਦੇ ਹਾਂ, ਕਿਉਂਕਿ ਚੰਡੀਗੜ੍ਹ ਪੰਜਾਬ ਦਾ ਹੈ ਤੇ ਸਿਰਫ ਪੰਜਾਬ ਦਾ ਹੱਕ ਹੈ। ਔਰ ਉਹ ਜਾਣਬੁੱਝ ਕੇ ਕੇਂਦਰ ਸਰਕਾਰ ਨੇ ਇਹ ਸ਼ਰਾਰਤ ਕਰਕੇ ਗਵਰਨਰ ਦੇ ਥਰੂ ਇਹ ਜਿਹੜਾ ਕੌਤਕ ਰਚਿਆ ਹੈ, ਇਹ ਗਲਤ ਆ। ਅਸੀਂ ਇਹਦੀ ਨਿਖੇਧੀ ਕਰਦੇ ਹਾਂ ਔਰ ਇਹਦਾ ਵਿਰੋਧ ਡਟ ਕੇ ਕਰਾਂਗੇ।
ਤੇ ਹਰਿਆਣਾ ਨੂੰ ਨਵੀਂ ਵਿਧਾਨ ਸਭਾ ਦੇ ਲਈ ਚੰਡੀਗੜ੍ਹ 'ਚ ਜ਼ਮੀਨ ਮਿਲਣ ਤੇ ਬਵਾਲ ਮਚਦਾ ਹੋਇਆ ਵਿਖਾਈ ਦੇ ਰਿਹਾ ਹੈ। ਉੱਥੇ ਹੀ ਕਾਂਗਰਸ ਦਾ ਜ਼ਿਕਰ ਕਰੀਏ ਤੇ ਕਾਂਗਰਸ ਵੀ ਨਿਰੰਤਰ ਹਮਲਾਵਰ ਹੈ। ਹਾਲਾਂਕਿ ਕਿਹਾ ਜਾ ਰਿਹਾ ਹੈ ਕਿ ਪੰਜਾਬ ਦੇ ਜੋ ਹੱਕ ਨੇ ਉਹ ਖੋਏ ਜਾ ਰਹੇ ਨੇ, ਪੰਜਾਬ ਦੇ ਹੱਕਾਂ ਤੇ ਡਾਕਾ ਮਾਰਿਆ ਜਾ ਰਿਹਾ ਹੈ। ਜੇ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ ਤੇ ਸ਼੍ਰੋਮਣੀ ਅਕਾਲੀ ਦਲ ਨੇ ਸਾਫ਼ ਕਰ ਦਿੱਤਾ ਹੈ ਕਿ 1 ਇੰਚ ਵੀ ਅਸੀਂ ਜ਼ਮੀਨ ਜੋ ਹੈ ਉਹ ਹਰਿਆਣਾ ਨੂੰ ਨਹੀਂ ਦੇਵਾਂਗੇ। ਜੇ ਹਰਿਆਣਾ ਆਪਣੀ ਨਵੀਂ ਵਿਧਾਨ ਸਭਾ ਬਣਾਉਣਾ ਚਾਹੁੰਦੀ ਹੈ ਤੇ ਆਪਣੇ ਹਰਿਆਣਾ 'ਚ ਹੀ ਕਿਸੇ ਸ਼ਹਿਰ 'ਚ ਬਣਾਏ। ਚੰਡੀਗੜ੍ਹ ਜੋ ਹੈ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਾਇਆ ਗਿਆ ਹੈ, ਇਸ ਤੇ ਪੂਰਾ ਹੱਕ ਪੰਜਾਬ ਦਾ ਹੈ, ਜਿਸ ਨੂੰ ਲੈ ਕੇ ਹੁਣ ਕਰੜਾ ਵਿਰੋਧ ਕਿਤੇ ਨਾ ਕਿਤੇ ਹੁੰਦੇ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਦੱਸ ਦਈਏ ਕਿ ਕੇਂਦਰ ਵਾਤਾਵਰਣ ਮੰਤਰਾਲੇ ਨੇ ਹਰਿਆਣਾ ਨੂੰ ਮਨਜ਼ੂਰੀ ਦੇ ਦਿੱਤੀ ਹੈ, ਯਾਨੀ ਕਿ ਜੋ ਪ੍ਰਪੋਜ਼ਲ ਭੇਜਿਆ ਗਿਆ ਸੀ ਉਸ ਨੂੰ ਜੋ ਹੈ ਮਨਜ਼ੂਰੀ ਮਿਲ ਗਈ ਹੈ ਤੇ ਹੁਣ ਚੰਡੀਗੜ੍ਹ 'ਚ 10 ਏਕੜ ਜ਼ਮੀਨ ਤੇ ਹਰਿਆਣਾ ਦੀ ਨਵੀਂ ਵਿਧਾਨ ਸਭਾ ਦੀ ਬਿਲਡਿੰਗ ਦੀ ਉਸਾਰੀ ਦਾ ਕੰਮ ਜਲਦ ਹੀ ਸ਼ੁਰੂ ਕੀਤਾ ਜਾਏਗਾ।
ਇਹ ਠੀਕ ਆ, ਉਸ ਦੇ ਬਦਲੇ ਹਰਿਆਣਾ ਸਰਕਾਰ ਵੀ ਚੰਡੀਗੜ੍ਹ ਨੂੰ 12 ਏਕੜ ਜਗ੍ਹਾ ਦੇ ਰਹੀ ਹੈ, ਪਰ ਮੂਲ ਰੂਪ 'ਚ ਪੰਜਾਬ, ਚੰਡੀਗੜ੍ਹ ਦੇ ਉੱਪਰ ਪੰਜਾਬ ਦਾ ਅਧਿਕਾਰ ਆ। ਪੰਜਾਬ ਦੀ ਭਾਰਤੀ ਜਨਤਾ ਪਾਰਟੀ ਪੂਰੀ ਤਰ੍ਹਾਂ ਨਾਲ ਇਸ ਮੁੱਦੇ ਤੇ ਔਰ ਪੰਜਾਬ ਦੇ ਮੁੱਦਿਆਂ ਤੇ ਪੰਜਾਬ ਦੇ ਹਿੱਤਾਂ ਲਈ ਖੜੀ ਆ। ਔਰ ਮੈਂ ਇਹ ਸਲਾਹ ਦਿੰਦਾ ਕਿ ਇਹਦੇ 'ਚ ਅਗਰ ਕੁਤਾਹੀ ਹੈ ਤਾਂ ਆਮ ਆਦਮੀ ਪਾਰਟੀ ਸਰਕਾਰ ਦੀ ਹੈ ਔਰ ਉਹ ਪਤਾ ਨਹੀਂ ਕਿਹੜੇ ਪਾਸੇ ਲੱਗੇ ਰਹਿੰਦੇ ਆ, ਪੰਜਾਬ ਦੇ ਹਿੱਤਾਂ ਲਈ ਜਾਗਰੂਕ ਨਹੀਂ ਹੈ ਸਰਕਾਰ। ਇਹਨਾਂ ਨੂੰ ਚਾਹੀਦਾ ਆਲ ਪਾਰਟੀ ਮੀਟਿੰਗ ਬੁਲਾਉਣ ਜਲਦੀ, ਉਹਦੇ 'ਚ ਇੱਕ ਕਮੇਟੀ ਬਣਾ ਕੇ ਕੇਂਦਰ ਸਰਕਾਰ ਨਾਲ ਸੰਪਰਕ ਕਰਕੇ ਆਪਣੇ ਚੰਡੀਗੜ੍ਹ ਦੇ ਜਿਹੜੇ ਹਿੱਤ ਨੇ, ਪੰਜਾਬ ਦੇ ਅਧਿਕਾਰ ਨੇ, ਉਹਨਾਂ ਦੀ ਰਾਖੀ ਕਰਨ ਲਈ ਇਕੱਠੇ ਹੋਣ। ਅੱਗੇ ਭਾਖੜਾ ਦਾ ਵੀ ਹੈ ਔਰ ਜੋਗਿੰਦਰ ਨਗਰ ਦੇ ਅੰਦਰ ਜਿਹੜਾ ਸਾਡਾ ਪ੍ਰੋਜੈਕਟ ਬਿਜਲੀ ਦਾ ਹੈ ਉਸ ਦਾ ਵੀ ਹੈ, ਹੋਰ ਬਹੁਤ ਸਾਰੇ ਮਸਲੇ ਨੇ, ਉਹਨਾਂ ਸਾਰਿਆਂ ਦੀ ਚਰਚਾ ਹੋਣੀ ਚਾਹੀਦੀ ਹੈ, ਖੁੱਲ੍ਹ ਕੇ ਹੋਣੀ ਚਾਹੀਦੀ ਹੈ ਔਰ ਸਾਰਿਆਂ ਦਾ ਇੱਕੋ ਸਟੈਂਡ ਹੋਣਾ ਚਾਹੀਦਾ, ਕਿਉਂਕਿ ਇਹ ਪੰਜਾਬ ਦਾ ਮਸਲਾ, ਨਾ ਕਿ ਕੋਈ ਪੋਲੀਟੀਕਲ ਪਾਰਟੀਆਂ ਦਾ ਮਸਲਾ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ sukhbir singh badal ਦੀ, ਜਿਨ੍ਹਾਂ ਦੇ ਵੱਲੋਂ ਸਿੰਘ ਸਾਹਿਬਾਨਾਂ ਨੂੰ ਅਪੀਲ ਕੀਤੀ ਹੈ। ਦਰਅਸਲ ਤਨਖਾਹ ਲਾਏ ਜਾਣ ਤੇ ਜਲਦ ਫੈਸਲਾ ਲਏ ਜਾਣ ਦੀ ਅਪੀਲ sukhbir singh badal ਦੇ ਵੱਲੋਂ ਕੀਤੀ ਗਈ। sukhbir singh badal ਨੇ ਅਕਾਲ ਤਖਤ ਸਾਹਿਬ ਤੇ ਇੱਕ ਲਿਖਤੀ ਅਰਜ਼ੀ ਸੌਂਪੀ ਹੈ, ਅਪੀਲ ਕੀਤੀ ਹੈ, ਨਾਲੇ ਕਿਹਾ ਹੈ ਕਿ ਕਰੀਬ 2.5 ਮਹੀਨੇ ਬੀਤ ਗਏ ਨੇ, ਫੈਸਲਾ ਲਿਆ ਜਾਏ। ਤਨਖਾਹੀਆ ਕਰਾਰ ਦੇਣ ਦੇ ਅਗਲੇ ਹੀ ਦਿਨ ਮੈਂ ਨਤਮਸਤਕ ਹੋਇਆ ਸੀ, ਮੇਰੇ ਵੱਲੋਂ ਸਪਸ਼ਟੀਕਰਨ ਦਿੱਤੇ ਗਿਆ ਸੀ, ਮੈਨੂੰ ਹਾਲੇ ਤੱਕ ਕੋਈ ਵੀ ਤਨਖਾਹ ਨਹੀਂ ਲਗਾਈ ਗਈ ਹੈ। sukhbir singh badal ਦੇ ਵੱਲੋਂ ਇਸ ਗੱਲ ਦਾ ਜ਼ਿਕਰ ਇਸ ਅਰਜ਼ੀ 'ਚ ਕੀਤਾ ਗਿਆ। ਨਾਲ ਹੀ sukhbir singh badal ਨੇ ਕਿਹਾ ਕਿ ਅਕਾਲ ਤਖਤ ਸਾਹਿਬ ਵੱਲੋਂ ਜੋ ਤਨਖਾਹ ਮੈਨੂੰ ਲਾਈ ਜਾਏਗੀ ਉਹ ਮੈਨੂੰ ਮਨਜ਼ੂਰ ਹੋਏਗੀ। ਅਕਾਲ ਤਖਤ ਸਾਹਿਬ ਦਾ ਹਰ ਹੁਕਮ ਸਿਰ ਮੱਥੇ, ਸਿੰਘ ਸਾਹਿਬਾਨ ਜਲਦ ਇਸ ਬਾਬਤ ਫੈਸਲਾ ਲੈਣ। ਤੇ ਦੁਪਹਿਰੇ ਤਕਰੀਬਨ 12, 12:30 ਵਜੇ ਜੋ sukhbir singh badal ਨੇ ਦਰਬਾਰ ਸਾਹਿਬ ਨਤਮਸਤਕ ਹੋਏ, ਉਹਨਾਂ ਦੇ ਨਾਲ ਅਕਾਲੀ ਆਗੂ ਦਲਜੀਤ ਸਿੰਘ ਚੀਮਾ, ਬੰਟੀ ਰੋਮਾਨਾ, ਰੋਜ਼ੀ ਬਰਕੰਦੀ ਮੌਜੂਦ ਸੀ ਤੇ ਦਰਬਾਰ ਸਾਹਿਬ ਸਭ ਤੋਂ ਪਹਿਲਾਂ ਨਤਮਸਤਕ ਹੋਏ। ਉਸ ਤੋਂ ਬਾਅਦ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਗਏ ਤੇ ਉੱਥੇ ਇੱਕ ਅਰਜ਼ੀ ਉਹਨਾਂ ਦੇ ਵੱਲੋਂ ਸੌਂਪੀ ਗਈ। ਜ਼ਿਕਰਯੋਗ ਹੈ ਕਿ 30 ਅਗਸਤ ਨੂੰ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ sukhbir singh badal ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਸੀ। ਹਾਲਾਂਕਿ ਅਗਲੇ ਹੀ ਦਿਨ ਉਹਨਾਂ ਦੇ ਵੱਲੋਂ ਸਪਸ਼ਟੀਕਰਨ ਵੀ ਸੌਂਪ ਦਿੱਤਾ ਗਿਆ ਸੀ। ਇਸ ਅਰਜ਼ੀ 'ਚ ਅਪੀਲ ਕੀਤੀ ਗਈ ਕਿ 2.5 ਮਹੀਨੇ ਦਾ ਸਮਾਂ ਬੀਤ ਚੁੱਕਿਆ ਹੈ, ਪਰ ਹੁਣ ਤੱਕ ਉਹਨਾਂ ਦੇ ਬਾਬਤ ਕੋਈ ਫੈਸਲਾ ਸਿੰਘ ਸਾਹਿਬਾਨਾਂ ਦੇ ਵੱਲੋਂ ਨਹੀਂ ਲਿਆ ਗਿਆ।
ਤੋਂ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਬਹੁਤ ਕੂੜ ਪ੍ਰਚਾਰ ਚੱਲ ਰਿਹਾ ਸੀ। ਕੁਝ ਲੋਕਾਂ ਨੇ ਜੋ ਪਾਰਟੀ ਤੋਂ ਬਾਗੀ ਹੋ ਕੇ ਸ਼੍ਰੀ ਅਕਾਲ ਤਖਤ ਸਾਹਿਬ ਇੱਕ ਐਪਲੀਕੇਸ਼ਨ ਦਿੱਤੀ ਤੇ ਸਿੰਘ ਸਾਹਿਬ ਨੇ ਉਹਦਾ ਸਪਸ਼ਟੀਕਰਨ ਦਾਸ ਤੋਂ ਮੰਗਿਆ ਤੇ ਮੈਂ ਉਸ ਸਪਸ਼ਟੀਕਰਨ ਸਾਰਾ ਕੁਝ ਹੀ ਜੋ ਕਿਹਾ ਸੀ ਜਾਂ ਸਾਡੇ ਖਿਲਾਫ ਝੂਠ ਬੋਲੇ ਸੀ, ਮੈਂ ਸਾਰਾ ਕੁਝ ਹੀ ਪ੍ਰਧਾਨ ਹੋਣ ਦੇ ਨਾਤੇ, ਮੁਖੀ ਹੋਣ ਦੇ ਨਾਤੇ ਸ਼੍ਰੋਮਣੀ ਅਕਾਲੀ ਦਲ ਆਪਣੇ ਝੋਲੀ ਪਾ ਲਿਆ ਸੀ। ਸ਼੍ਰੋਮਣੀ ਅਕਾਲੀ ਦਲ ਵਾਸਤੇ, ਹਰ ਸਿੱਖ ਵਾਸਤੇ ਸ਼੍ਰੀ ਅਕਾਲ ਤਖਤ ਸਾਹਿਬ ਸੁਪਰੀਮ ਅਥਾਰਟੀ ਹੈ ਤੇ ਹਰ ਸਿੱਖ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਕੋਈ ਵੀ ਆਦੇਸ਼ ਹੋਏ ਉਹ ਮੰਨਣਾ ਵੀ ਚਾਹੀਦਾ ਹੈ। ਆਹੀ ਕਾਰਨ ਹੈ ਕਿ ਅੱਜ ਆਪਣੀ ਕੌਮ ਤਕੜੀ ਹੈ, ਕਿਉਂਕਿ ਆਪਣੀ ਇੱਕ ਸੁਪਰੀਮ ਅਥਾਰਟੀ ਹੈ। ਅਕਾਲ ਤਖਤ ਸਾਹਿਬ ਤਰਫੋਂ ਸਿੰਘ ਸਾਹਿਬ ਨੇ ਦਾਸ ਨੂੰ ਤਨਖਾਹੀਆ ਡਿਕਲੇਅਰ ਕੀਤਾ। ਮੈਂ ਅਗਲੇ ਦਿਨ ਹੀ ਇੱਥੇ ਦਾਸ ਪਹੁੰਚ ਗਿਆ ਸ਼੍ਰੀ ਅਕਾਲ ਤਖਤ ਸਾਹਿਬ ਆਦੇਸ਼ ਲੈਣ ਵਾਸਤੇ। ਜੋ ਸੇਵਾ, ਜੋ ਹੁਕਮ ਸ਼੍ਰੀ ਅਕਾਲ ਤਖਤ ਸਾਹਿਬ ਕਰਨਗੇ, as a Sikh, as Akali Dal ਮੇਰੇ ਵਾਸਤੇ ਪ੍ਰਵਾਨ ਹੈ। ਪਰ ਮੈਂ ਅੱਜ ਬੇਨਤੀ ਕਰਨ ਵਾਸਤੇ ਆਇਆ, ਹਲੇ ਤੱਕ ਜੋ ਆਦੇਸ਼ ਕੀਤਾ ਗਿਆ ਸੀ ਕਿ ਤਨਖਾਹ ਲਾਈ ਜਾਏਗੀ, ਹਲੇ ਤੱਕ ਕੁਝ ਉਹਦੇ ਬਾਰੇ ਸੰਬੰਧ ਵਿੱਚ ਕੋਈ ਗੱਲ ਹੋਈ ਨਹੀਂ। ਮੈਂ ਤਾਂ ਸਿੰਘ ਸਾਹਿਬ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਨ ਵਾਸਤੇ ਆਇਆ ਕਿ ਜੋ ਹੁਕਮ ਦੇਣਗੇ ਅਸੀਂ ਉਹ ਹੁਕਮ ਦੀ ਪਾਲਣਾ ਕਰਾਂਗੇ, ਕਿਉਂਕਿ ਕਈ ਜ਼ਿੰਮੇਵਾਰੀਆਂ ਪਰਸਨਲ ਵੀ ਹੁੰਦੀਆਂ, ਪੋਲੀਟੀਕਲ ਸਪੇਸ ਹੈ, ਭਾਵੇਂ ਪਰਸਨਲ ਹੈ। ਮੈਂ ਸਿੰਘ ਸਾਹਿਬ ਨੇ ਕਿਉਂਕਿ ਆਦੇਸ਼ ਦਿੱਤੇ ਸੀ ਉਹਦੀ ਪਾਲਣਾ ਕੀਤੀ ਤੇ ਮੈਂ ਆਹੀ ਬੇਨਤੀ ਕਰਨਾ ਚਾਹੁੰਦਾ ਕਿ ਸਿੰਘ ਸਾਹਿਬ ਜੋ ਹੁਕਮ ਕਰਨਾ ਹੈ, ਜੋ ਆਦੇਸ਼ ਦੇਣਗੇ ਮੰਨੂਗਾ।
ਪਰ ਕਿਉਂਕਿ ਸਮਾਂ ਬਹੁਤ ਹੋ ਗਿਆ, ਮੈਂ ਬੇਨਤੀ ਕਰਨਾ ਹੈ ਕਿ ਜਲਦੀ ਤੋਂ ਜਲਦੀ ਜੇ ਹੋ ਜਾਏ ਤੇ ਬਹੁਤ ਚੰਗਾ ਹੋਊਗਾ।
ਦੇਖੋ, ਬਹੁਤ ਕੁਦਰਤੀ ਗੱਲ ਹੈ, ਉਹ ਵੀ ਬੜਾ ਵੱਡਾ ਇੰਪੋਰਟੈਂਟ ਇਸ਼ੂ ਹੈ, ਕਿਉਂਕਿ ਬਾਪ ਵਾਸਤੇ ਜਿਹੜਾ ਬੇਟੀ ਦੀ ਸ਼ਾਦੀ ਜਿਹੜੀ ਹੈ ਬੜੀ ਅਹਿਮੀਅਤ ਰੱਖਦੀ ਹੈ। ਨਾਲੇ ਕੁਦਰਤੀ ਗੱਲ ਹੈ, ਜਦੋਂ ਪਰਿਵਾਰ ਵੱਡਾ ਹੁੰਦਾ ਤੇ ਨਾਮੀ ਹੁੰਦਾ ਤੇ ਉਦੋਂ ਸਮਾਗਮ ਵੀ ਜਿਹੜੇ ਆ ਕੁਦਰਤੀ ਉਹਦੇ ਅਕਾਰਡਿੰਗਲੀ ਸਭ ਜਗ੍ਹਾ ਤੇ ਜਾਣਾ, ਇਨਵਾਈਟ ਕਰਨਾ, ਆਪ ਜਿੰਨੀ ਦੇਰ ਤੱਕ ਵੱਡੀਆਂ ਸ਼ਖਸੀਅਤਾਂ ਕੋਲ ਤੁਸੀਂ ਨਹੀਂ ਜਾਂਦੇ ਤੇ ਦਿੱਕਤ ਆਉਂਦੀ ਹੈ। ਪਰ ਮੈਂ ਸਮਝਦਾ ਪਰਿਵਾਰਕ ਨਾਲੋਂ ਵੀ ਸਾਡੇ ਹਮੇਸ਼ਾ ਜਿਹੜੇ ਪੰਥਕ ਮੁੱਦੇ ਨੇ, ਜਿਹੜੇ ਪੰਜਾਬ ਦੇ ਮੁੱਦੇ ਨੇ, ਇਹ ਵੀ ਕੋਈ ਘੱਟ ਅਹਿਮੀਅਤ ਨਹੀਂ ਰੱਖਦੇ, ਬਹੁਤ ਵੱਡੀ ਅਹਿਮੀਅਤ ਹੈ ਇਹਨਾਂ ਦੀ ਵੀ। ਇਸ ਲਈ ਅਸੀਂ ਬੇਨਤੀ ਕੀਤੀ ਹੈ ਕਿ ਹੁਣ 2.5 ਮਹੀਨੇ ਹੋਏ ਆ ਤੇ ਤੁਸੀਂ ਕਿਰਪਾ ਕਰੋ ਤੇ ਜੋ ਵੀ ਹੁਕਮ ਹੈ, ਕਿਉਂਕਿ ਗੁਰਮਰਿਆਦਾ ਮੁਤਾਬਕ ਜੋ ਹੁਕਮ ਹੋਏਗਾ ਅਸੀਂ ਉਹਦਾ ਪਹਿਲਾਂ ਹੀ ਲਿਖਤੀ ਰੂਪ 'ਚ ਵੀ ਦਿੱਤਾ, ਵਾਰ-ਵਾਰ ਤੁਹਾਡੇ ਸਾਹਮਣੇ ਵੀ ਕਹਿੰਦੇ ਹਾਂ ਕਿ ਅਸੀਂ ਉਹਨੂੰ ਪ੍ਰਵਾਨ ਕਰਾਂਗੇ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਪੰਚਕੂਲਾ ਦੀ, ਜਿੱਥੇ ਕਿ ਐਨਕਾਊਂਟਰ ਹੋਇਆ ਹੈ। ਪੁਲਿਸ ਤੇ ਬਦਮਾਸ਼ਾਂ ਦੇ ਵਿਚਾਲੇ ਆ ਮੁਕਾਬਲਾ ਹੋਇਆ ਹੈ, ਮੁੱਠਭੇੜ ਹੋਈ ਹੈ। ਜਵਾਬੀ ਫਾਇਰਿੰਗ 'ਚ ਇੱਕ ਬਦਮਾਸ਼ ਨੂੰ ਗੋਲੀ ਲੱਗੀ ਹੈ। ਪੁਲਿਸ ਨੇ ਇੱਕ ਨੂੰ ਕਾਬੂ ਵੀ ਕੀਤਾ, ਗ੍ਰਿਫਤਾਰ ਕੀਤਾ, ਜਦਕਿ ਦੋ ਬਦਮਾਸ਼ ਫਰਾਰ ਹੋ ਗਏ ਤੇ ਮੁਲਜ਼ਮਾਂ ਨੂੰ ਫੜਨ ਦੇ ਲਈ ਮੌਲੀ 'ਚ ਨਾਕੇਬੰਦੀ ਪੁਲਿਸ ਦੇ ਵੱਲੋਂ ਕੀਤੀ ਹੋਈ ਸੀ। ਚੋਰੀ ਦੇ ਮਾਮਲੇ 'ਚ ਗ੍ਰਿਫਤਾਰ ਕਰਨ ਗਈ ਸੀ ਇਹਨਾਂ ਮੁਲਜ਼ਮਾਂ ਨੂੰ ਪੁਲਿਸ ਤੇ ਬਦਮਾਸ਼ਾਂ ਨੇ ਪੁਲਿਸ ਤੇ ਗੱਡੀ ਚੜਾਉਣ ਦੀ ਵੀ ਕੋਸ਼ਿਸ਼ ਕੀਤੀ। ਮੁਲਜ਼ਮਾਂ ਦੇ ਕੋਲੋਂ ਜੈਮਰ, ਨੰਬਰ ਪਲੇਟਸ ਤੇ ਹਥਿਆਰ ਵੀ ਬਰਾਮਦ ਕੀਤੇ ਗਏ ਨੇ ਤੇ ਪੰਚਕੂਲਾ ਤੇ ਬਦਮਾਸ਼ਾਂ ਦੇ ਵਿਚਾਲੇ ਪੁਲਿਸ ਦੇ ਵਿਚਾਲੇ ਆ ਫਾਇਰਿੰਗ ਹੋਈ ਹੈ। ਤਮਾਮ ਤਸਵੀਰਾਂ ਸਾਹਮਣੇ ਆਈਆਂ ਨੇ। ਆਹੀ ਮੌਕੇ ਦੀਆਂ ਤਸਵੀਰਾਂ ਨੇ ਜਿੱਥੇ ਕਿ ਪੂਰੀ ਮੁੱਠਭੇੜ ਹੋਈ ਹੈ, ਐਨਕਾਊਂਟਰ ਹੋਇਆ ਹੈ। ਹਾਲਾਂਕਿ ਐਨਕਾਊਂਟਰ ਤੋਂ ਬਾਅਦ ਇੱਕ ਮੁਲਜ਼ਮ ਤੇ ਪੁਲਿਸ ਦੇ ਵੱਲੋਂ ਕਾਬੂ ਕਰ ਲਿਆ ਗਿਆ, ਬਲਕਿ ਜੋ ਦੋ ਬਦਮਾਸ਼ ਸੀ ਉਹ ਭੱਜਣ 'ਚ ਕਿਤੇ ਨਾ ਕਿਤੇ ਕਾਮਯਾਬ ਰਹੇ ਨੇ। ਮੁਲਜ਼ਮਾਂ ਨੂੰ ਫੜਨ ਦੇ ਲਈ ਮੌਲੀ 'ਚ ਦਰਅਸਲ ਪੁਲਿਸ ਦੇ ਵੱਲੋਂ ਨਾਕੇਬੰਦੀ ਕੀਤੀ ਹੋਈ ਸੀ। ਗੱਡੀ ਤੇ ਗੋਲੀਆਂ ਦੇ ਨਿਸ਼ਾਨ ਵੀ ਲੱਗੇ ਹੋਏ ਵੇਖੇ ਜਾ ਸਕਦੇ ਨੇ। ਪੁਲਿਸ ਨੇ ਇੱਕ ਨੂੰ ਕਾਬੂ ਕਰ ਲਿਆ ਹੈ, ਜਦਕਿ ਦੋ ਬਦਮਾਸ਼ ਮੌਕੇ ਤੋਂ ਫਰਾਰ ਹੋ ਗਏ। ਮੇਰੇ ਨਾਲ ਮੇਰੇ ਸਹਿਯੋਗੀ ਮਨੋਜ ਰਾਠੀ ਫੋਨ ਲਾਈਨ ਤੇ ਜੁੜੇ ਹੋਏ ਨੇ। ਮਨੋਜ, ਜਾਣਨਾ ਚਾਹਾਂਗੇ ਆ ਬਦਮਾਸ਼ ਕੌਣ ਸੀ, ਕੀ ਕੁਝ ਪੁਲਿਸ ਨੂੰ ਇਨਪੁਟ ਸੀ?
ਦੇਖੋ ਸਰਬਜੋਤ, ਇਹਦੇ ਵਿੱਚ ਪੰਚਕੂਲਾ ਦੇ ਮੌਲੀ ਪਿੰਡ ਦੀ ਇਹ ਪੂਰੀ ਵਾਰਦਾਤ ਹੈ ਔਰ ਪੁਲਿਸ ਤੇ ਬਦਮਾਸ਼ਾਂ ਦੇ ਵਿੱਚ ਇਹ ਮੁੱਠਭੇੜ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਇਹਦੇ ਵਿੱਚ ਹੁਣ ਤੱਕ ਦੀ ਜਿਹੜੀ ਪੁਲਿਸ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਕਾਫੀ ਸਮੇਂ ਤੋਂ ਲਗਜ਼ਰੀ ਗੱਡੀਆਂ ਦੀ ਚੋਰੀ ਦੀ ਜਿਹੜੀ ਵਾਰਦਾਤਾਂ ਸਾਹਮਣੇ ਆ ਰਹੀ ਸੀ, ਫੋਰਚੂਨਰ ਗੱਡੀ, ਸਕਾਰਪੀਓ ਗੱਡੀ, ਇਹ ਚੋਰੀ ਦੀ ਵਾਰਦਾਤਾਂ ਜਿਹੜੀ ਹੈ। ਅੱਜ ਇੱਕ ਇਨਫੋਰਮੇਸ਼ਨ ਸੀ, ਜਿਹੜੀ ਕ੍ਰਾਈਮ ਬ੍ਰਾਂਚ ਹੈ ਪੰਚਕੂਲਾ ਦੀ, ਉਹਨਾਂ ਨੂੰ ਇੱਕ ਇਨਫੋਰਮੇਸ਼ਨ ਸੀ ਕਿ ਇੱਕ ਗੱਡੀ ਜਿਹੜੀ ਚੋਰੀ ਹੋਈ ਹੈ ਸਕਾਰਪੀਓ ਬਲੈਕ ਕਲਰ ਦੀ, ਉਹ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਇਹ ਜਿਹੜੇ ਬਦਮਾਸ਼ ਹੈ ਇਹ ਮੌਲੀ ਪਿੰਡ ਤੋਂ ਗੁਜ਼ਰ ਰਹੇ। ਉੱਥੇ ਨਾਕਾ ਲਾਇਆ ਗਿਆ, ਜਿੱਦਾਂ ਹੀ ਬੈਰੀਕੇਡ ਲਾ ਕੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤੇ ਉਹਨਾਂ ਨੇ ਫਾਇਰਿੰਗ ਕਰ ਦਿੱਤੀ। ਹਾਲਾਂਕਿ ਜਵਾਬੀ ਫਾਇਰਿੰਗ ਦੇ ਵਿੱਚ ਬਦਮਾਸ਼ਾਂ ਜਿਹੜੀ ਹੈਗੀ ਆਪਸ ਵਿੱਚ ਲੜਾਈ ਹੋਈ। ਇਹਦੇ ਵਿੱਚ ਇੱਕ ਬਦਮਾਸ਼ ਦੇ ਲੱਤ 'ਚ ਗੋਲੀ ਵੱਜੀ ਹੈ ਤੇ ਇੱਕ ਦੋ ਜਿਹੜੇ ਤਾਂ ਚਾਰ ਲੋਕ ਇਹਦੇ ਵਿੱਚ ਸ਼ਾਮਿਲ ਸੀਗੇ। ਹਾਲਾਂਕਿ ਇੱਕ ਨੂੰ ਕਾਬੂ ਕਰ ਲਿਆ ਹੈ, ਇੱਕ ਦੇ ਪੈਰ 'ਤੇ ਗੋਲੀ ਲੱਗੀ, ਉਹਨੂੰ ਹਸਪੀਟਲ ਲਗਾਇਆ ਗਿਆ ਤੇ ਬਾਕੀ ਦੋ ਜਿਹੜੇ ਹੈਗੇ ਉਹ ਫਰਾਰ ਹੋਣ 'ਚ ਜਿਹੜਾ ਹੈਗਾ ਉਹ ਫਰਾਰ ਹੋ ਗਏ। ਹਾਲਾਂਕਿ ਹੁਣ ਤੱਕ ਦੀ ਜਿਹੜੀ ਜਾਣਕਾਰੀ ਸਾਹਮਣੇ ਆਈ ਹੈ, ਇਹ ਬਦਮਾਸ਼ਾਂ ਦਾ ਜਿਹੜਾ ਲਿੰਕ ਹੈ ਉਹ ਕਿਤੇ ਨਾ ਕਿਤੇ ਕਾਫੀ ਜ਼ਿਆਦਾ ਸਾਹਮਣੇ ਆ ਰਿਹਾ ਹੈ ਕਿ ਹਰਿਆਣਾ ਦੀ ਕਈ ਵਾਰਦਾਤਾਂ ਨੂੰ ਉਹਨਾਂ ਨੇ ਅੰਜਾਮ ਦਿੱਤਾ ਸੀਗਾ। ਹਾਲਾਂਕਿ ਗੱਡੀ ਚਲਾਉਣ ਦੀ ਵੀ ਕੋਸ਼ਿਸ਼ ਕੀਤੀ ਗਈ ਪੁਲਿਸ ਤੇ, ਜਿਹੜੀ ਹੁਣ ਤੱਕ ਦੀ ਜਿਹੜੀ ਜਾਣਕਾਰੀ ਸੀਨੀਅਰ ਅਫਸਰਾਂ ਵੱਲੋਂ ਦਿੱਤੀ ਗਈ ਹੈ। ਹਾਲਾਂਕਿ ਪੀਜੀਆਈ ਉਹਨੂੰ ਰੈਫਰ ਕੀਤਾ ਗਿਆ, ਹਸਪਤਾਲ ਦੇ ਵਿੱਚ ਉਹਦਾ ਇਲਾਜ ਚੱਲ ਰਿਹਾ, ਉਹਦੇ ਪੈਰ ਤੇ ਗੋਲੀ ਵੱਜੀ ਹੈ ਜਿਹੜਾ ਬਦਮਾਸ਼ ਹੈ, ਔਰ ਜਿਹੜੇ ਦੋ ਆਰੋਪੀ ਹੈ, ਦੋ ਜਿਹੜੇ ਬਦਮਾਸ਼ ਹੈ, ਉਹ ਗੱਡੀ ਛੋੜ ਕੇ ਉੱਥੋਂ ਫਰਾਰ ਹੋ ਗਏ ਸੀ। ਹਾਲਾਂਕਿ ਇਹਨਾਂ ਕੋਲੋਂ ਵੈਪਨਸ ਵੀ ਰਿਕਵਰ ਕੀਤੇ ਗਏ ਨੇ, ਪੁਲਿਸ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਹੈ। ਔਰ ਇਹ ਪੂਰਾ ਜਿਹੜਾ ਮੈਸੇਜ ਸਾਹਮਣੇ ਆ ਰਿਹਾ ਕਿ ਕਿਸ ਤਰ੍ਹਾਂ ਇਹ ਬਦਮਾਸ਼ ਵੱਡੀ ਗੱਡੀਆਂ ਦੀ ਚੋਰੀ ਕਰਦੇ ਸੀ, ਲੁੱਟ ਕਰਦੇ ਸੀ ਔਰ ਉਸ ਤੋਂ ਬਾਅਦ ਇਹ ਫਰਾਰ ਹੋ ਜਾਂਦੇ ਸੀ। ਹਾਲਾਂਕਿ ਅੱਜ ਇਨਪੁਟ ਤੋਂ ਬਾਅਦ ਜਦ ਪੁਲਿਸ ਇਹਨਾਂ ਨੂੰ ਫੜਨ ਗਈ ਤੇ ਪੁਲਿਸ ਤੇ ਹੀ ਇਹਨਾਂ ਨੇ ਫਾਇਰ।
ਮਨੋਜ, ਆ ਕਾਲੇ ਰੰਗ ਦੀ ਜੋ ਸਕਾਰਪੀਓ ਗੱਡੀ ਅਸੀਂ ਤਸਵੀਰਾਂ 'ਚ ਵੇਖ ਰਹੇ ਹਾਂ, ਕਿੱਥੋਂ ਚੋਰੀ ਕੀਤੀ ਗਈ ਸੀ ਇਹਨਾਂ ਦੇ ਵੱਲੋਂ?
ਦੇਖੋ, ਇਹ ਬਲੈਕ ਕਲਰ ਦੀ ਜਿਹੜੀ ਸਕਾਰਪੀਓ ਹੈ ਇਹ ਚੋਰੀ ਕੀਤੀ ਗਈ ਸੀ।
ਹੂੰ
ਨਾਰਾਇਣਗੜ੍ਹ ਰੋਡ ਤੇ ਇੱਕ ਪਿੰਡ ਪੈਂਦਾ, ਉੱਥੇ ਹੀ ਇੱਕ ਗੱਡੀ ਜਿਹੜੀ ਹੈ ਇਹੀ ਬਲੈਕ ਕਲਰ ਦੀ ਗੱਡੀ ਚੋਰੀ ਕੀਤੀ ਗਈ ਸੀ ਔਰ ਬਦਮਾਸ਼ ਉਸ ਨੂੰ ਲੈ ਕੇ ਬੜੇ ਹੀ ਸ਼ਾਤਿਰ ਤਰੀਕੇ ਦੇ ਨਾਲ ਵਿੱਚੋਂ ਵਿੱਚ ਹੀ ਨਿਕਲ ਰਹੇ ਸੀ। ਹਾਲਾਂਕਿ ਪੁਲਿਸ ਨੂੰ ਇਨਪੁਟ ਸੀ ਔਰ ਪੁਲਿਸ ਨੇ ਮੌਲੀ ਪਿੰਡ ਦੇ ਨਾਲ ਹੀ ਨਾਕਾ ਲਾਇਆ ਹੋਇਆ ਸੀਗਾ, ਯਾਨੀ ਕਿ ਬੈਰੀਕੇਡ ਲਾਏ ਹੋਏ ਸੀ, ਲੇਕਿਨ ਉਹਨਾਂ ਨੇ ਬੈਰੀਕੇਡ ਤੋੜ ਕੇ ਪੁਲਿਸ ਤੇ ਹੀ ਗੱਡੀਆਂ ਜਿਹੜੀਆਂ ਉਹ ਚੜਾਉਣ ਦੀ ਕੋਸ਼ਿਸ਼ ਕੀਤੀ ਗਈ, ਜਿਸ ਤੋਂ ਬਾਅਦ ਉਹਨਾਂ ਨੇ ਫਾਇਰਿੰਗ ਕੀਤੀ ਔਰ ਜਵਾਬੀ ਫਾਇਰਿੰਗ ਦੇ ਵਿੱਚ ਇੱਕ ਜਿਹੜਾ ਬਦਮਾਸ਼ ਹੈ ਉਹਦੇ ਗੋਲੀ ਵੱਜੀ ਹੈ, ਜਿਸ ਨੂੰ ਹਸਪੀਟਲ ਲੈ ਕੇ ਜਾਇਆ ਗਿਆ।
ਹੂੰ
ਜੀ।
ਹੂੰ ਮਨੋਜ, ਕੋਈ ਸੀਸੀਟੀਵੀ ਸਾਹਮਣੇ ਆ ਪਾਈ ਹੈ?
ਦੇਖੋ, ਇਹ ਜਿਹੜਾ ਏਰੀਆ ਹੈ ਕਿਉਂਕਿ ਪੂਰਾ ਇਹ ਪਿੰਡ ਦਾ ਰੋਡ ਹੈ, ਹਾਲਾਂਕਿ ਸੀਸੀਟੀਵੀ ਨੇੜੇ ਤੇੜੇ ਦੀ ਖੰਗਾਲਦੀ ਨਜ਼ਰ ਆ ਰਹੀ ਹੈ, ਲੇਕਿਨ ਇਹਦੇ ਵਿੱਚ ਸਰਬਜੋਤ ਇੱਕ ਅਹਿਮ ਗੱਲ ਇਹ ਹੈ ਕਿ ਇੱਕ ਬਹੁਤ ਵੱਡਾ ਨੈਕਸਸ ਹੈ ਬਦਮਾਸ਼ਾਂ ਦਾ, ਜਿਹੜਾ ਗੱਲ ਸਾਹਮਣੇ ਆ ਰਹੀ ਹੈ ਕਿ ਇਹ ਵੱਡੀ ਲਗਜ਼ਰੀ ਗੱਡੀਆਂ ਚੋਰੀ ਕਰਦੇ ਸੀ।
ਹੂੰ
ਇਹਨਾਂ ਕੋਲੋਂ ਵੈਪਨ ਕਿੱਥੋਂ ਆਏ, ਕਿਸ ਗੈਂਗ ਦੇ ਨੇ ਸੰਬੰਧ ਰੱਖਦੇ ਹੈ, ਕਿਸ ਗੈਂਗਸਟਰ ਦੇ ਨਾਲ ਸੰਬੰਧ ਹੈ, ਇਹ ਵੀ ਹੁਣ ਖੁਲਾਸਾ ਜਿਹੜਾ ਹੁਣ ਲਗਾਤਾਰ ਸਾਹਮਣੇ ਆ ਰਿਹਾ, ਕਿਉਂਕਿ ਇੱਕ ਤੇ ਗੋਲੀ ਵੱਜੀ ਔਰ ਇੱਕ ਜਿਹੜਾ ਦੂਜਾ ਫੜਿਆ ਗਿਆ ਉਹ ਹੁਣ ਲਗਾਤਾਰ ਮੂੰਹ ਖੋਲਦਾ ਨਜ਼ਰ ਆ ਰਿਹਾ ਔਰ ਵੱਡੇ ਖੁਲਾਸੇ ਇਹਦੇ ਵਿੱਚ ਕਰਦਾ ਨਜ਼ਰ ਆ ਰਿਹਾ, ਕਿਉਂਕਿ ਜਿਹੜੇ ਦੋ ਐਕਿਊਜ਼ਡ ਇਹਦੇ ਵਿੱਚ ਫਰਾਰ ਹੋਏ ਹੈ ਉਹਦੇ ਬਾਰੇ ਵੀ ਜਿਹੜੀ ਹੈਗੀ ਪੁਲਿਸ ਜਾਣਨ ਦੀ ਕੋਸ਼ਿਸ਼ ਕਰ ਰਹੀ ਹੈ, ਕਿਉਂਕਿ ਇੱਕ ਬਹੁਤ ਵੱਡਾ ਗੈਂਗ ਹਰਿਆਣਾ ਦੇ ਵਿੱਚ ਟਰਾਈ ਸਿਟੀ ਅਸੀਂ ਕਹਿ ਸਕਦੇ ਹਾਂ, ਕਿਉਂਕਿ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਹਰਿਆਣਾ 'ਚ ਜਿਹੜੀ ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦੇ ਕੇ ਇਹ ਵੱਖ-ਵੱਖ ਸਟੇਟਾਂ ਦੇ ਵਿੱਚ ਜਾ ਕੇ ਉੱਥੇ ਜਿਹੜਾ ਹੈਗਾ ਇੱਕ ਜਿਹੜੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਜਾਂ ਫਿਰ ਗੈਂਗ ਦੀ ਜਿਹੜੀ ਰਾਈਵਲ ਗੈਂਗ ਦੀ ਜਿਹੜੀ ਹੈ ਵਾਰਦਾਤ ਨੂੰ ਅੰਜਾਮ ਦੇ ਕੇ ਉੱਥੋਂ ਫਰਾਰ ਹੋ ਜਾਂਦੇ ਸੀ।
ਹੂੰ ਹੂੰ
ਉਹਨਾਂ ਕੋਲੋਂ ਜਿਹੜੇ ਵੈਪਨ ਰਿਕਵਰ ਹੋਏ ਇਹ ਕਿੱਥੋਂ ਲੈ ਕੇ ਆਏ, ਲੌਜਿਸਟਿਕ ਚੀਜ਼ਾਂ ਕਿੰਨਾ ਕੌਣ ਮੁਹੱਈਆ ਕਰਾਉਂਦਾ ਸੀ, ਇਹ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ police point to point investigation ਕਰ ਰਹੀ ਹੈ।
ਹੂੰ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਮਨੋਜ ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਤੇ ਚਾਰ ਬਦਮਾਸ਼ ਸੀ ਜੋ ਕਾਲੇ ਰੰਗ ਦੀ ਸਕਾਰਪੀਓ ਗੱਡੀ ਨਾਰਾਇਣਗੜ੍ਹ ਦੇ ਇੱਕ ਪਿੰਡ ਤੋਂ ਲੈ ਕੇ ਫਰਾਰ ਹੋ ਰਹੇ ਸੀ, ਚੋਰੀ ਦੀ ਗੱਡੀ। ਹਾਲਾਂਕਿ ਪੁਲਿਸ ਨੂੰ ਇਨਪੁਟ ਸੀ ਕਿ ਅੱਜ ਉਹ ਮੁਲਜ਼ਮ ਨੇ ਆ ਮੌਲੀ ਪਿੰਡ ਤੋਂ ਗੁਜ਼ਰਨਗੇ। ਪੁਲਿਸ ਵੱਲੋਂ ਨਾਕਾ ਲਗਾਇਆ ਗਿਆ। ਇਸੀ ਨਾਕੇਬੰਦੀ ਦੌਰਾਨ ਇਹਨਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ, ਪਰ ਪੁਲਿਸ ਮੁਲਾਜ਼ਮਾਂ ਤੇ ਹੀ ਇਹਨਾਂ ਬਦਮਾਸ਼ਾਂ ਦੇ ਵੱਲੋਂ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਗਈ। ਜਵਾਬੀ ਫਾਇਰਿੰਗ ਪੁਲਿਸ ਦੇ ਵੱਲੋਂ ਵੀ ਕੀਤੀ ਗਈ, ਜਦੋਂ ਕਿ ਇੱਕ ਬਦਮਾਸ਼ ਦੇ ਲੱਤ 'ਚ ਗੋਲੀ ਵੱਜੀ ਹੈ, ਇੱਕ ਨੂੰ ਕਾਬੂ ਕੀਤਾ ਗਿਆ, ਜਦਕਿ ਦੋ ਮੁਲਜ਼ਮ ਮੌਕੇ ਤੋਂ ਫਰਾਰ ਹੋ ਗਏ।
हमारी टीम ने मौली के पास नाका लगाया हुआ था, तो एसआई सुरेंद्र जो है वो पीछे टीम को लीड कर रहे थे। तो उन्होंने मट्टावाला से सूचना दी कि एक फॉर्चूनर और एक स्कॉर्पियो गाड़ी इकट्ठी आ रही है। तो वहां से 10-12 मिनट का रास्ता था। तो अगली जो टीम थी, बीच की दो टीम है, उन्होंने अपने नाके को टाइट किया। तो जैसे ही फॉर्चूनर गाड़ी नाके के पास पहुंची तो उन्होंने पहले मुलाजिमों के ऊपर गाड़ी चढ़ाने की कोशिश की। उसके बाद जो पीछे स्कॉर्पियो गाड़ी थी ब्लैक कलर की, उसमें भी दो व्यक्ति सवार थे। तो उन्होंने साइड से निकालने की कोशिश की पहले गाड़ी, फिर उन्होंने पुलिस पे फायर किया और उसके जवाब में हमारी टीम ने फायर किए और अपने बचाव पक्ष में। उसके बाद उनमें से एक व्यक्ति को एक गोली लगी बाजू में, लेफ्ट साइड, अपना राइट साइड के। तो अभी हम ये क्योंकि लगातार ट्राई सिटी में भी वारदातें बढ़ रही थी, तो अभी इस पे काम कर रहे हैं। अभी इसमें दो जो आरोपी मौके से फॉर्चूनर गाड़ी में जो लड़के थे वो मौके से गाड़ी छोड़कर भाग गए थे। बाकी अभी तलाश जारी है, दो व्यक्तियों को हमने काबू कर।
ਦਲਵੀਰ ਗੋਲਡੀ ਨੂੰ ਲੈ ਕੇ ਪੰਜਾਬ ਕਾਂਗਰਸ 'ਚ ਨਵਾਂ ਕਾਟੋ ਕਲੇਸ਼ ਸ਼ੁਰੂ ਹੋ ਗਿਆ ਹੈ। ਕਾਂਗਰਸ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਇੱਕ ਵੱਡਾ ਬਿਆਨ, ਸਟੇਟਮੈਂਟ ਦਿੱਤੀ ਹੈ। ਪ੍ਰਤਾਪ ਬਾਜਵਾ ਨੇ ਕਿਹਾ ਹੈ ਕਿ ਜਿਹੜਾ ਮਰਜ਼ੀ ਜਿਹਦੀ ਮਰਜ਼ੀ ਕੈਂਪੇਨ 'ਚ ਫਿਰਦਾ ਰਹੇ, ਮੇਰੀ ਮਰਜ਼ੀ ਤੋਂ ਬਿਨਾਂ ਪਾਰਟੀ 'ਚ ਕੋਈ ਵੀ ਵਾਪਸੀ ਨਹੀਂ ਹੋਏਗੀ। ਮੈਂ ਪਾਰਟੀ 'ਚ ਅਹਿਮ ਪੋਜੀਸ਼ਨ 'ਚ ਹਾਂ, ਗੱਦਾਰਾਂ ਵਾਸਤੇ ਪਾਰਟੀ 'ਚ ਕੋਈ ਵੀ ਥਾਂ ਨਹੀਂ ਹੈ, ਕੋਈ ਵੀ ਜਗ੍ਹਾ ਨਹੀਂ ਹੈ। ਵੜਿੰਗ ਦੇ ਨਾਲ ਪ੍ਰਚਾਰ 'ਚ ਦਿਖੇ ਸਨ ਦਲਵੀਰ ਗੋਲਡੀ। ਇੱਕ ਤਸਵੀਰ ਪਿਕਚਰ ਸਾਹਮਣੇ ਆਈ ਸੀ, ਤੁਸੀਂ ਆਪਣੀ ਟੈਲੀਵਿਜ਼ਨ ਸਕਰੀਨ ਤੇ ਵੇਖ ਪਾ ਰਹੇ ਹੋ। 2 ਦਿਨ ਪਹਿਲਾਂ ਦੀ ਆ ਪਿਕਚਰ ਹੈ, ਜਦੋਂ ਕਿ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਤਸਵੀਰ 'ਚ ਵੇਖੇ ਜਾ ਸਕਦੇ ਨੇ, ਉਹਨਾਂ ਦੇ ਨਾਲ ਦਲਵੀਰ ਗੋਲਡੀ ਵੀ ਵੇਖੇ ਜਾ ਸਕਦੇ ਨੇ। ਗਿੱਦੜਬਾਹਾ 'ਚ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਦੇ ਨਾਲ ਦਲਵੀਰ ਗੋਲਡੀ ਚੋਣ ਪ੍ਰਚਾਰ ਕਰ ਰਹੇ ਸੀ। ਪ੍ਰਤਾਪ ਬਾਜਵਾ ਚੱਬੇਵਾਲ ਹਲਕੇ 'ਚ ਪ੍ਰਚਾਰ ਕਰ ਰਹੇ ਸਨ ਅਤੇ ਇਸ ਦੌਰਾਨ ਉਹਨਾਂ ਨੇ ਨਾਮ ਤਾਂ ਰਾਜਕੁਮਾਰ ਚੱਬੇਵਾਲ ਦਾ ਲਿਆ, ਪਰ ਨਿਸ਼ਾਨਾ ਦਲਵੀਰ ਗੋਲਡੀ ਤੇ ਸਾਧਿਆ।
ਮੈਂ ਤੁਹਾਨੂੰ ਇਸ ਗੱਲ ਦਾ ਯਕੀਨ ਦਿਵਾਉਣਾ ਚਾਹੁੰਦਾ ਕੋਟ ਫਤੂਹੀ ਦੇ ਵਿੱਚ ਕਿ ਤੁਹਾਡਾ ਦਾਸ ਇੱਕ ਅਹਿਮ ਪੋਜੀਸ਼ਨ 'ਚ ਪਾਰਟੀ ਦੀ, ਦਾਸ ਦੀ ਮਰਜ਼ੀ ਤੋਂ ਬਿਨਾਂ ਜਿਹੜਾ ਮਰਜ਼ੀ ਜਿਹਦੀ ਮਰਜ਼ੀ ਕੰਪੇਨ 'ਚ ਕੋਈ ਫਿਰਦਾ ਰਹੇ, ਕੋਈ ਬੰਦਾ ਪਾਰਟੀ 'ਚ ਸ਼ਾਮਲ ਨਹੀਂ ਹੋ ਸਕਦਾ। ਤੇ ਰਾਜਕੁਮਾਰ ਚੱਬੇਵਾਲ ਜਿਹੜਾ, ਇਹਨੂੰ ਅੰਡਰ ਨੋ ਸਰਕਮਸਟੈਂਸਸ ਮੈਂ ਜ਼ੁਬਾਨ ਦੇ ਕੇ ਚੱਲਿਆ, ਇਹਨੂੰ ਅਸੀਂ ਪਾਰਟੀ ਵਿੱਚ ਸ਼ਾਮਲ ਕਰਾਂਗੇ। ਇਸ ਕਿਸਮ ਦੇ ਗੱਦਾਰਾਂ ਵਾਸਤੇ ਜਗ੍ਹਾ ਨਹੀਂ। ਭੁੱਲ ਭੁਲੇਖੇ ਹੁੰਦੇ ਪਾਰਟੀਆਂ 'ਚ, ਲੋੜ ਪੈਂਦੀ ਕਈ ਵਾਰ, ਬਟ ਜਿਸ ਆਦਮੀ ਨੇ ਇੱਥੋਂ ਤੱਕ ਨੁਕਸਾਨ ਕੀਤਾ, he will not come back into the party. ਇਹ ਮੈਂ ਤੁਹਾਨੂੰ ਆਪਣੀ ਜ਼ੁਬਾਨ ਦੇ ਕੇ ਜਾਣਾ। ਪਹਿਲੇ ਤੇ ਆਪਾਂ ਗੱਲ ਇੱਥੇ ਆ ਗਈ। ਹੁਣ ਰਹਿ ਗਈ ਜਿੱਥੋਂ ਤੱਕ ਆਪ ਦੀ ਗੱਲ, ਮੈਂ ਤੁਹਾਨੂੰ ਇਸ ਗੱਲ ਦਾ ਯਕੀਨ ਦਿਵਾਉਣਾ ਚਾਹੁੰਦਾ ਕੋਟ ਫਤੂਹੀ ਦੇ ਵਿੱਚ ਕਿ ਤੁਹਾਡਾ ਦਾਸ ਇੱਕ ਅਹਿਮ ਪੋਜੀਸ਼ਨ 'ਚ ਪਾਰਟੀ ਦੀ, ਦਾਸ ਦੀ ਮਰਜ਼ੀ ਤੋਂ ਬਿਨਾਂ ਜਿਹੜਾ ਮਰਜ਼ੀ ਜਿਹਦੀ ਮਰਜ਼ੀ ਕੰਪੇਨ 'ਚ ਕੋਈ ਫਿਰਦਾ ਰਹੇ, ਕੋਈ ਬੰਦਾ ਪਾਰਟੀ 'ਚ ਸ਼ਾਮਲ ਨਹੀਂ ਹੋ ਸਕਦਾ। ਤੇ ਰਾਜਕੁਮਾਰ ਚੱਬੇਵਾਲ ਜਿਹੜਾ, ਇਹਨੂੰ ਅੰਡਰ ਨੋ ਸਰਕਮਸਟੈਂਸਸ ਮੈਂ ਜ਼ੁਬਾਨ ਦੇ ਕੇ ਚੱਲਿਆ, ਇਹਨੂੰ ਅਸੀਂ ਪਾਰਟੀ ਵਿੱਚ ਸ਼ਾਮਲ ਕਰਾਂਗੇ। ਇਸ ਕਿਸਮ ਦੇ ਗੱਦਾਰਾਂ ਵਾਸਤੇ ਜਗ੍ਹਾ ਨਹੀਂ। ਭੁੱਲ ਭੁਲੇਖੇ ਹੁੰਦੇ ਪਾਰਟੀਆਂ 'ਚ, ਲੋੜ ਪੈਂਦੀ ਕਈ ਵਾਰ, ਬਟ ਜਿਸ ਆਦਮੀ ਨੇ ਇੱਥੋਂ ਤੱਕ ਨੁਕਸਾਨ ਕੀਤਾ, he will not come back into the party. ਇਹ ਮੈਂ ਤੁਹਾਨੂੰ ਆਪਣੀ ਜ਼ੁਬਾਨ ਦੇ ਕੇ ਜਾਣਾ। ਪਹਿਲੇ ਤੇ ਆਪਾਂ ਗੱਲ ਇੱਥੇ ਆ ਗਈ। ਹੁਣ ਰਹਿ ਗਈ ਜਿੱਥੋਂ ਤੱਕ ਆਪ।